Audio Jungle.
Okay, ਸਤਿ ਸ਼੍ਰੀ ਅਕਾਲ, ਤੋਂ ਜੁੜੇ ਹੋ ਐਸਕੇ ਫਲੱਬ ਟੀਵੀ ਨਾਲ ਤੇ ਮੈਂ ਤੁਹਾਡੇ ਨਾਲ ਸਰਬਜੀਤ ਸਿੰਘ। ਅੱਜ ਦੁਨੀਆ ਭਰ ਦੇ ਵਿੱਚ ਜੇ ਦੇਖਿਆ ਜਾਵੇ ਤਾਂ ਕਿਤੇ ਨਾ ਕਿਤੇ ਛੱਬੀ ਜਨਵਰੀ ਦਾ ਕਰਕੇ ਜਿਹੜਾ ਵਾ ਛੱਬੀਵਾਂ ਗਣਤੰਤਰ ਦਿਵਸ ਬੜੇ ਹੀ ਉਤਸ਼ਾਹ ਦੇ ਨਾਲ ਜਿਹੜੇ ਲੋਕ ਉਹ ਮਨਾ ਰਹੇ ਨੇ, ਪਰ ਦੂਜੀ ਸਾਈਡ ਤੇ ਦੇਖਿਆ ਜਾਵੇ ਤੇ ਜਿਹੜੇ ਕਿਸਾਨ ਨੇ, ਪੰਜਾਬ ਦੇ ਕਿਸਾਨ ਨੇ, ਉਹਨਾਂ ਨੇ ਸੜਕਾਂ ਤੇ ਟਰੈਕਟਰ ਮਾਰਚ ਆ ਜਿਹੜਾ ਉਹ ਕੱਢਿਆ ਹੋਇਆ ਹੈ। ਕਾਰਨ ਪੁੱਛਦੇ ਆ, ਮੀਆਂਵਿੰਡ ਦੀ ਮੰਡੀ ਵਿੱਚ ਖੜੇ ਆ ਜਿੱਥੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਿਹੜੇ ਟਰੈਕਟਰ ਨੇ ਅੱਜ ਉਹ ਖੜੇ। ਸਾਡੇ ਨਾਲ ਇੱਕ ਪ੍ਰਧਾਨ ਗੁਰਵਿੰਦਰ ਸਿੰਘ ਗੋਰਾ ਜੀ ਸਾਡੇ ਨਾਲ ਨੇ। ਭਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਮੈਂ
ਕੀ ਕਾਰਨ ਹੈ ਕਿ ਜਿਹੜਾ ਅੱਜ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਿਹੜੇ ਆ ਟਰੈਕਟਰ ਮੀਆਂਵਿੰਡ ਦੀ ਮੰਡੀ ਵਿੱਚ ਖੜੇ, ਕੀ ਕਾਰਨ ਹੈ?
ਦੇਖੋ ਜੀ, ਅੱਜ ਛੱਬੀ ਜਨਵਰੀ ਗਣਤੰਤਰ ਦਿਵਸ ਪੂਰਾ ਦੇਸ਼ ਮਨਾ ਰਿਹਾ, ਪਰ ਕਿਸਾਨਾਂ ਦਾ ਜਿਹੜਾ ਹੈਗਾ, ਜਿੱਥੇ ਕਿ ਗਣਤੰਤਰ ਦਿਵਸ ਦੇ ਉੱਤੇ ਆਪਾਂ ਖੁਸ਼ੀਆਂ ਖੇੜੇ ਮਨਾਉਂਦੇ ਆ, ਪਰ ਕੀ ਆ ਕਿ ਜ਼ਾਲਮ ਸਰਕਾਰਾਂ ਜਿਹੜੀਆਂ ਕਿਸਾਨਾਂ ਦੀ, ਮਜ਼ਦੂਰਾਂ ਦੀ ਰੋਜੀ ਖੋਹਣ ਤੇ ਤੁਲੀਆਂ ਹੋਈਆਂ ਨੇ, ਉਸੇ ਦੇ ਵ- ਵਿਰੋਧ ਦੇ ਵਿੱਚ ਜਿਹੜੇ ਇਹ ਸਾਰੇ ਕੱਲੀ ਇੱਕ ਮੀਆਂਵਿੰਡ ਦੀ ਮੰਡੀ ਆ। ਮੈਂ ਕੈਮਰਾਮੈਨ ਨੂੰ ਕਹਿਣਾ ਚਾਹੁੰਦਾ ਕਿ ਉੱਪਰ ਕੈਮਰਾ ਕਰਕੇ ਦਿਖਾਇਆ ਜਾਵੇ ਵੀ ਕਿੰਨੇ ਟਰੈਕਟਰ ਇੱਥੇ ਇਕੱਠ ਹੋਇਆ। ਜਿੱਥੇ ਸਰਕਾਰਾਂ ਕਹਿੰਦੀਆਂ ਸੀ ਧਰਨੇ ਦੇ ਉੱਤੇ ਸੌ ਬੰਦਾ ਰਹਿ ਗਿਆ, ਡੇਢ ਸੌ ਰਹਿ ਗਿਆ, ਦੋ ਸੌ ਰਹਿ ਗਿਆ, ਅਸੀਂ ਉਹਨਾਂ ਦੀਆਂ ਅੱਖਾਂ ਖੋਲ ਦੇਣੀਆਂ ਚਾਹੁੰਦੇ ਆ ਕਿ ਕੱਲੀ ਇੱਕ ਮੀਆਂਵਿੰਡ ਦੀ ਮੰਡੀ ਦੇ ਵਿੱਚ ਦੇਖੋ ਗਿਣਤੀ ਸੌਆਂ ਦੇ ਵਿੱਚ ਆ ਟਰੈਕਟਰਾਂ ਦੀ, ਸੌ ਤੋਂ ਹਜ਼ਾਰਾਂ 'ਚ ਵੀ ਹੋ ਸਕਦੀ ਆ, ਕਿਉਂਕਿ ਹਰ ਇੱਕ ਥੋੜੇ ਥੋੜੇ ਏਰੀਏ ਦੇ ਵਿੱਚ ਇੱਕ ਇੱਕ ਜ਼ੋਨ ਦੇ ਟਰੈਕਟਰਾਂ ਨੇ ਵੱਖ-ਵੱਖ ਜਗ੍ਹਾ ਤੇ ਪਰੇਡ ਕੀਤੀ ਆ। ਪਰ ਹੁਣ ਸਰਕਾਰ ਨੂੰ ਅੱਖਾਂ ਖੋਲ ਲੈਣੀਆਂ ਚਾਹੁੰ- ਚਾਹੀਦੀਆਂ ਕਿ ਕਿਸਾਨ, ਮਜ਼ਦੂਰ ਤੇ ਜਿੰਨੇ ਵੀ ਦੁਕਾਨਦਾਰ ਨੇ, ਸਾਰਿਆਂ ਦਾ ਇੱਕ ਇੱਕ ਹੈ। ਸਾਰੇ ਇੱਥੇ ਸਾਡੇ ਮੀਆਂਵਿੰਡ ਦੇ ਦੁਕਾਨਦਾਰ ਵੀ ਵਿਚਾਰੇ ਸੇਵਾ ਕਰਨ ਡਏ, ਨਾਲ ਚਾਹ ਪਾਣੀ ਦਾ ਲੰਗਰ ਚੱਲ ਰਿਹਾ। ਤੇ ਸਾਡੀ ਕਿਸਾਨਾਂ ਦੀ ਜਿਹੜੀ ਇਹ ਯੂਨੀਅਨ ਆ, ਮਜ਼ਦੂਰਾਂ ਦੀ ਇਹ ਯੂਨੀਅਨ ਆ, ਇਹ ਮੋਦੀ ਸਰਕਾਰ ਦੀਆਂ ਇੱਕ ਤਰ੍ਹਾਂ ਐ ਕੁਰਸੀ ਨੂੰ ਹਿਲਾ ਕੇ ਰੱਖ ਦੇਗੀ।
ਪਰ ਜੇ ਤੁਹਾਡੇ ਛੱਬੀ ਤਰੀਕ ਦੇ ਪ੍ਰਦਰਸ਼ਨ ਕਰਨ ਦੇ ਨਾਲ ਕੋਈ ਵੀ ਮਸਲਾ ਦਾ ਹੱਲ, ਤਾਂ ਫਿਰ ਅਗਲਾ ਐਕਸ਼ਨ ਜਿਹੜਾ ਉਹ ਕੀ ਲਿਖਿਆ ਜਾਵੇਗਾ?
ਦੇਖੋ ਜੀ, ਦੋਵਾਂ ਫੋਰਮਾਂ ਵੱਲੋਂ ਜੋ ਵੀ ਅਗਲਾ ਹੁਕਮ ਆਊਗਾ ਉਸ ਉਸ ਤੇ ਪੂਰਾ ਇਨ ਬਿਨ ਅਮਲ ਕਰਾਂਗੇ ਤੇ ਵੱਡੇ ਐਕਸ਼ਨ ਪਲਾਨ ਹੋਣਗੇ। ਜਿਵੇਂ ਕਿ ਡੱਲੇਵਾਲ ਸਾਹਿਬ ਉੱਥੇ ਮਰਨ ਵਰਤ ਤੇ ਬੈਠੇ ਹੋਏ ਆ, ਇੱਧਰ ਸ਼ੰਭੂ ਬਾਰਡਰ ਦੇ ਵੀ ਵੱਡੇ ਐਕਸ਼ਨ ਨਿਕਲ ਰਹੇ ਨੇ। ਉਹ ਚਲੋ ਜਿਵੇਂ ਵੀ ਹਾਈ ਕਮਾਂਡ ਦਊਗੀ ਹੁਕਮ, ਉਸੇ ਤਰ੍ਹਾਂ ਚੱਲਾਂਗੇ।
ਕਿ ਮੰਡੀ ਹੀ ਜਿਹੜੀ ਮੰਡੀ ਮੀਆਂਵਿੰਡ ਦੀ ਹੈ, ਮੰਡੀ ਹੀ ਜਿਹੜੀ ਹੈ ਕਿਉਂ ਚੁਣੀ ਗਈ ਆ ਇਹ ਸੜਕਾਂ ਦੇ? ਪਿਛਲੀ ਵਾਰ ਜੇ ਦੇਖਿਆ ਜਾਵੇ ਤੇ ਪਿਛਲੀ ਵਾਰ ਸੜਕ ਤੇ ਜਿਹੜਾ ਰੋਜ਼ ਮੁਜ਼ਾਹਰਾ ਜਿਹੜਾ ਕੀਤਾ ਗਿਆ ਸੀ, ਟਰੈਕਟਰ ਮਾਰਚ ਕੀਤਾ ਗਿਆ, ਮੀਆਂਵਿੰਡ ਦੀ ਮੰਡੀ ਕਿਉਂ ਚੁਣੀ ਗਈ?
ਦੇਖੋ ਜੀ, ਸਾਡਾ ਸਭ ਤੋਂ ਵੱਡਾ ਤੇ ਵਿਰੋਧ ਹੈਗਾ ਵਾ ਭਾਜਪਾ ਸਰਕਾਰ ਦੇ ਨਾਲ, ਤੇ ਸਾਡੇ ਇੱਥੇ ਮੀਆਂਵਿੰਡ ਪਿੰਡ ਦੇ ਮੰਤਰੀ ਜਿਹੜੇ ਮ, ਅ, ਭਾਜਪਾ ਦੇ ਵਿੱਚ ਸ਼ਾਮਲ ਹੋਏ ਆ, ਉਹਨਾਂ ਦੇ ਘਰ ਦੇ ਬਾਹਰ ਇਹ ਵਿਰੋਧ ਅ, ਵਿਰੋਧ ਜਿਹੜਾ ਪ੍ਰਦਰਸ਼ਨ ਕੀਤਾ ਜਾ ਰਿਹਾ। ਔਰ ਗਾਂਹ ਵੀ ਜੇ ਜੋ ਵੀ ਜੇ ਜਿਹੜੀਆਂ ਸਰਕਾਰਾਂ ਵੀ, ਚਾਹੇ ਭਾਜਪਾ ਚਾਹੇ ਕੋਈ ਦੂਜੀ ਸਰਕਾਰ ਹੀ ਆ, ਜਿਹੜੀ ਆਮ ਜਨਤਾ ਨੂੰ ਮਾਰਨ ਦੀ ਕੋਸ਼ਿਸ਼ ਕਰੂਗੀ, ਉੱਥੇ ਅਸੀਂ ਚਟਾਨ ਵਾਂਗੂ ਖੜੇ ਹੋਵਾਂਗੇ, ਉਹ ਹਰ ਇੱਕ ਥਾਂ ਵਿਰੋਧ ਕਰਾਂਗੇ ਉਸ ਚੀਜ਼ ਦਾ।
ਬਹੁਤ ਬਹੁਤ ਧੰਨਵਾਦ। ਇਹ ਸਨ ਸਾਡੇ ਨਾਲ ਇਕਾਈ ਪ੍ਰਧਾਨ ਮੀਆਂਵਿੰਡ ਤੋਂ ਗੁਰਵਿੰਦਰ ਸਿੰਘ, ਕੈਮਰਾ ਪਰਸਨ ਨਾਲ ਸਰਬਜੀਤ ਸਿੰਘ, ਐਸਕੇ ਫਿਲੌਰ ਤੋਂ ਟੀਵੀ। ਸਤਿ ਸ਼੍ਰੀ ਅਕਾਲ ਜੀ।